ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study classes YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਹਿਸਟਰੀ ਦਾ ਟੌਪਿਕ ਕਰਾਂਗੇ, ਨੈਪੋਲੀਅਨ ਬੋਨਾਪਾਰਟ ਦੇ ਸੁਧਾਰ, reforms of nepoleon Bonaparte. Napoleon ਦੇ ਕੋਡਾਂ ਦਾ ਖਾਸ ਤੌਰ ਤੇ ਜ਼ਿਕਰ ਕਰਦੇ ਉਹਦੇ ਅੰਦਰੂਨੀ ਸੁਧਾਰਾਂ ਦਾ ਵਰਣਨ ਜਾਂ ਨੈਪੋਲੀਅਨ ਦੇ ਸੁਧਾਰ, ਇਹਨਾਂ ਸਾਰਿਆਂ ਦਾ ਆਨਸਰ ਇੱਕੋ ਹੋਊਗਾ, ਠੀਕ ਹੈ। ਜਾਂ ਉਹਦੇ ਕਾਰਜ ਜਾਂ ਪ੍ਰਾਪਤੀਆਂ ਜਾਂ ਉਹਦੇ ਸੁਧਾਰ, ਜਾਂ ਜੇਕਰ ਨੈਪੋਲੀਅਨ ਦੇ ਜਿੱਤਾਂ ਅਸਥਾਈ ਸਨ ਤਾਂ ਫਰਾਂਸ ਵਿੱਚ ਉਸਦੇ ਦੁਆਰਾ ਕੀਤੇ ਗਏ ਸੁਧਾਰ ਕੰਮ, ਠੀਕ ਹੈ, ਉਹ ਦੱਸਣੇ ਨੇ ਆਪਾਂ ਨੇ। ਹਾਂਜੀ, ਸਭ ਤੋਂ ਪਹਿਲਾਂ ਇੰਟਰੋਡਕਸ਼ਨ। ਨੈਪੋਲੀਅਨ ਬੋਨਾਪਾਰਟ ਨੇ ਸਤਾਰਾਂ ਸੌ ਨੜਿਨਵੇਂ ਤੋਂ ਲੈ ਕੇ ਅਠਾਰਾਂ ਸੌ ਚਾਰ ਈਸਵੀ ਤੱਕ ਫਰਾਂਸ ਦੇ ਪਹਿਲੇ ਕੌਂਸਲ ਦੇ ਰੂਪ ਦੇ ਵਿੱਚ ਕੰਮ ਕੀਤਾ ਅਤੇ ਉਸਨੇ ਇਹਨਾਂ ਪੰਜ ਸਾਲਾਂ ਦੇ ਵਿੱਚ ਅਲੱਗ-ਅਲੱਗ ਅੰਦਰੂਨੀ ਸੁਧਾਰ ਕੀਤੇ ਨੇ, ਜਿਹੜੇ ਕਿ ਉਪਯੋਗੀ ਹੋਣ ਦੇ ਇਲਾਵਾ ਚਿਰ ਸਥਾਈ ਵੀ ਸਿੱਧ ਹੋਏ, ਮਤਲਬ ਕਿ ਪਰਮਾਨੈਂਟਲੀ ਵੀ ਉਹ ਜਿਹੜੇ ਕਿ ਬਣੇ ਰਹੇ। ਨੈਪੋਲੀਅਨ ਨੇ ਨੈਪੋਲੀਅਨ ਨੇ ਆਪਣੇ ਇਹਨਾਂ ਸੁਧਾਰਾਂ ਦੁਆਰਾ ਦੇਸ਼ ਦੇ ਹਰੇਕ ਖੇਤਰ, ਰਾਜਨੀਤਿਕ, ਪ੍ਰਸ਼ਾਸਨਿਕ, ਸਮਾਜਿਕ, ਧਾਰਮਿਕ ਡੂੰਘੀ ਛਾਪ ਛੱਡੀ ਹੈ। ਇਸ ਨਾਲੋਂ ਵੱਧ ਮਾਣ ਦੀ ਗੱਲ ਇਹ ਵੀ ਹੈ ਕਿ ਉਸਦੇ ਕੁਝ ਸੁਧਾਰ ਕੇਵਲ ਫਰਾਂਸ ਦੇ ਲਈ ਹੀ ਨਹੀਂ ਬਲਕਿ ਯੂਰਪ ਦੇ ਕਈ ਹੋਰ ਦੇਸ਼ਾਂ ਦੇ ਲਈ ਵੀ ਲਾਭਦਾਇਕ ਸਿੱਧ ਹੋਏ ਨੇ। ਨੈਪੋਲੀਅਨ ਦੀ ਮਹਾਨਤਾ ਮੁੱਖ ਰੂਪ ਨਾਲ ਉਸਦੇ ਇਹਨਾਂ ਸੁਧਾਰਾਂ 'ਤੇ ਹੀ ਆਧਾਰਿਤ ਹੈ। ਹਾਂਜੀ, ਜਿਵੇਂ ਪ੍ਰਸ਼ਾਸਨਿਕ ਸੁਧਾਰ ਹੋ ਗਏ ਉਹਦੇ। ਰਾਸ਼ਟਰੀ ਸਭਾ ਨੇ ਆਪਣੇ ਸ਼ਾਸਨ ਕਾਲ ਸਤਾਰਾਂ ਸੌ ਉਣਾਨਵੇਂ ਇਕਾਨਵੇਂ ਵਿੱਚ ਫਰਾਂਸ ਵਿੱਚ ਫਰਾਂਸ ਨੂੰ ਡਿਪਾਰਟਮੈਂਟ, ਕੈਂਟਨ ਅਤੇ ਕਮਿਊਨ ਨਾਂ ਦੇ ਭਾਗਾਂ ਵਿੱਚ ਵੰਡਿਆ ਹੋਇਆ ਸੀ। ਮਤਲਬ ਕਿ ਤਿੰਨ ਭਾਗ ਸੀ, ਡਿਪਾਰਟਮੈਂਟ, ਕੈਂਟਨ ਅਤੇ ਕਮਿਊਨ, ਇਹ ਭਾਗਾਂ ਦੇ ਵਿੱਚ ਵੰਡਿਆ ਹੋਇਆ ਸੀ। ਉਹਨਾਂ ਦੇ ਵਿੱਚ ਸ਼ਾਸਨ ਦਾ ਕੰਮ ਚਲਾਉਣ ਦੇ ਲਈ ਲੋਕਾਂ ਦੁਆਰਾ ਚੁਣੀਆਂ ਗਈਆਂ ਕੌਂਸਲਾਂ ਦੀ ਵਿਵਸਥਾ ਕੀਤੀ ਗਈ ਸੀ। ਜਿਵੇਂ ਆਪਣੇ ਕਾਰਜਪਾਲਿਕਾ, ਨਿਆਂਪਾਲਿਕਾ, ਵਿਧਾਨਪਾਲਿਕਾ ਨੇ ਐਵੇਂ ਤਿੰਨ ਇਹ ਭਾਗ ਜਿਹੜੇ ਬਣਾਏ ਹੋਏ ਸੀ। ਇਹਨਾਂ ਦੇ ਵਿੱਚ ਜਿਹੜੇ ਕੰਮ ਚਲਾਉਣ ਵਾਲੇ ਸੀ ਉਹ ਲੋਕਾਂ ਦੁਆਰਾ ਚੁਣੀਆਂ ਗਈਆਂ ਕੌਂਸਲਾਂ ਦੀ ਵਿਵਸਥਾ ਕੀਤੀ ਗਈ ਸੀ ਅਤੇ ਇਹ ਕੌਂਸਲਾਂ ਸਥਾਨਕ ਅਧਿਕਾਰੀਆਂ ਨੂੰ ਨਾਮਜ਼ਦ ਕਰਦੀਆਂ ਸੀ। ਨੈਪੋਲੀਅਨ ਨੇ ਇਹਨਾਂ ਸ਼ਾਸਕੀ ਇਕਾਈਆਂ ਦੀ ਸੰਖਿਆ ਅਤੇ ਖੇਤਰ ਦੇ ਵਿੱਚ ਤਾਂ ਕਿਸੇ ਤਰੀਕੇ ਦਾ ਕੋਈ ਪਰਿਵਰਤਨ ਨਾ ਕੀਤਾ, ਪਰੰਤੂ ਉਹਨਾਂ ਦੀ ਸ਼ਾਸਨ ਪ੍ਰਣਾਲੀ ਦੇ ਵਿੱਚ ਜ਼ਰੂਰ ਹੀ ਕੁਛ ਉਹਨੇ ਸੁਧਾਰ ਕੀਤੇ, ਪਰਿਵਰਤਨ ਕੀਤੇ, ਚੇਂਜਸ ਕੀਤੇ। ਇਹਨਾਂ ਦਾ ਉਦੇਸ਼ ਕੇਂਦਰੀ ਸਰਕਾਰ ਦੇ ਕੰਟਰੋਲ ਨੂੰ ਮਜ਼ਬੂਤ ਬਣਾਉਣਾ ਸੀ। ਡਿਪਾਰਟਮੈਂਟ ਪ੍ਰਾਂਤ ਦੇ ਵਿੱਚ ਪ੍ਰੀਫੈਕਟ, ਕੈਂਟਨ ਜ਼ਿਲ੍ਹੇ ਦੇ ਵਿੱਚ ਸੀ ਜਿਹਦੇ ਵਿੱਚ ਉਪ ਪ੍ਰੀਫੈਕਟ, ਕਮਿਊਨ ਤਹਿਸੀਲ ਦੇ ਵਿੱਚ ਸੀ ਜਿਹਦੇ ਵਿੱਚ ਮੇਅਰ ਨਾਂ ਦੇ ਅਧਿਕਾਰੀ ਜਿਹੜੇ ਕਿ ਉਹਨੇ ਨਿਯੁਕਤ ਕੀਤੇ। ਇਹਨਾਂ ਸਭ ਅਧਿਕਾਰੀਆਂ ਨੂੰ ਆਪਣੇ ਆਪਣੇ ਖੇਤਰ ਦੇ ਵਿੱਚ ਕਾਰਜਪਾਲਿਕਾ ਸ਼ਕਤੀਆਂ ਪ੍ਰਦਾਨ ਕੀਤੀਆਂ ਗਈਆਂ ਅਤੇ ਉਹਨਾਂ ਦੀ ਨਿਯੁਕਤੀ ਦਾ ਅਧਿਕਾਰ ਸਥਾਨੀ ਕੌਂਸਲਾਂ ਦੇ ਸਥਾਨ 'ਤੇ ਕੇਂਦਰੀ ਸਰਕਾਰ ਨੂੰ ਦਿੱਤਾ ਗਿਆ। ਸਥਾਨਕ ਕੌਂਸਲਾਂ ਦੀਆਂ ਸ਼ਕਤੀਆਂ ਘੱਟ ਕਰ ਦਿੱਤੀਆਂ ਗਈਆਂ। ਹੁਣ ਉਹਨਾਂ ਦਾ ਕੰਮ ਪ੍ਰਾਂਤਾਂ, ਜ਼ਿਲ੍ਹਿਆਂ ਅਤੇ ਤਹਿਸੀਲਾਂ ਦੇ ਮੁੱਖ ਅਧਿਕਾਰੀਆਂ ਨੂੰ ਕੇਵਲ ਸਲਾਹ ਦੇਣਾ ਸੀ। ਉਹਨਾਂ ਦੇ ਮੈਂਬਰਾਂ ਦੀ ਹੁਣ ਚੋਣ ਨਹੀਂ ਹੁੰਦੀ ਸੀ, ਉਹਨਾਂ ਦੀ ਨਿਯੁਕਤੀ ਵੀ ਨੈਪੋਲੀਅਨ ਦੁਆਰਾ ਹੀ ਹੁੰਦੀ ਸੀ। ਇਸ ਤੋਂ ਇਲਾਵਾ ਪੈਰਿਸ ਸ਼ਹਿਰ ਨੂੰ ਬਾਰਾਂ ਭਾਗਾਂ ਵਿੱਚ ਵੰਡ ਦਿੱਤਾ ਗਿਆ। ਹਰੇਕ ਭਾਗ ਦੇ ਵਿੱਚ ਮੇਅਰ ਨਾਂ ਦਾ ਇੱਕ ਅਧਿਕਾਰੀ ਨਿਯੁਕਤ ਕੀਤਾ ਗਿਆ।
ਨਗਰ ਦਾ ਸਭ ਤੋਂ ਵੱਡਾ ਪੁਲਿਸ ਅਧਿਕਾਰੀ ਪ੍ਰੋਫੈਕਟ ਆਫ ਪੁਲਿਸ ਹੁੰਦਾ ਸੀ। ਸਥਾਨਕ ਸਰਕਾਰ ਦਾ ਇਹ ਨਵਾਂ ਪ੍ਰਬੰਧ ਨੈਪੋਲੀਅਨ ਦੀ ਇੱਕ ਸਥਾਈ ਦੇਣ ਮੰਨਿਆ ਜਾਂਦਾ। ਅੱਗੇ ਹੈਗਾ, ਹਾਂਜੀ, ਵਿੱਤੀ ਸੁਧਾਰ, ਰੈਵਨਿਊ ਰਿਫਾਰਮਸ। ਡਾਇਰੈਕਟਰੀ ਦੇ ਸ਼ਾਸਨਕਾਲ ਦੇ ਵਿੱਚ ਕਰ ਹੋ ਗਿਆ ਟੈਕਸ ਨਿਰਧਾਰਿਤ ਕਰਨ ਤੇ ਉਸਨੂੰ ਇਕੱਠਾ ਕਰਨ ਦੇ ਸੰਬੰਧ ਵਿੱਚ ਕੁਝ ਉਪਯੋਗੀ ਕਦਮ ਚੁੱਕੇ ਗਏ, ਪਰੰਤੂ ਸਰਕਾਰ ਨੂੰ ਇਸ ਕੰਮ ਦੇ ਵਿੱਚ ਪੂਰੀ ਸਫਲਤਾ ਨਹੀਂ ਮਿਲੀ। ਇਸ ਲਈ ਨੈਪੋਲੀਅਨ ਨੇ ਜਿਹੜਾ ਟੈਕਸ ਪ੍ਰਣਾਲੀ ਸੀ, ਉਹਨੂੰ ਜ਼ਿਆਦਾ ਪ੍ਰਭਾਵਸ਼ਾਲੀ ਬਣਾਉਣ ਲਈ ਹੇਠ ਲਿਖੇ ਕਦਮ ਚੁੱਕੇ। ਮਿਊਨਿਸਪਲ ਅਧਿਕਾਰੀਆਂ ਤੋਂ ਕਰ ਸੰਬੰਧੀ ਰਿਕਾਰਡ ਤਿਆਰ ਕਰਨ ਅਤੇ ਕਰ ਇਕੱਠਾ ਕਰਨ ਦਾ ਕੰਮ ਵਾਪਸ ਲੈ ਲਿਆ ਗਿਆ। ਹੁਣ ਇਹ ਜ਼ਿੰਮੇਵਾਰੀ ਕੇਂਦਰੀ ਸਰਕਾਰ ਦੇ ਅਧੀਨ ਕਰਮਚਾਰੀਆਂ ਨੂੰ ਸੌਂਪ ਦਿੱਤੀ ਗਈ। ਰਾਜਧਾਨੀ ਵਿੱਚ ਡਾਇਰੈਕਟਰ, ਹਰੇਕ ਪ੍ਰਾਂਤ ਦੇ ਵਿੱਚ ਡਿਪਟੀ ਡਾਇਰੈਕਟਰ ਅਤੇ ਹਰੇਕ ਕਮਿਊਨ ਵਿੱਚ ਇੰਸਪੈਕਟਰ ਨਿਯੁਕਤ ਕੀਤੇ ਗਏ। ਥਰਡ ਹੈਗਾ ਕਰਾਂ, ਟੈਕਸਾਂ ਦੀ ਦਰ ਨਿਸ਼ਚਿਤ ਕਰ ਦਿੱਤੀ ਗਈ। ਬਕਾਇਆ ਟੈਕਸ ਦੇਣ ਵਾਲਿਆਂ ਦੀ ਸੂਚੀ ਵੀ ਤਿਆਰ ਕੀਤੀਆਂ ਗਈਆਂ। ਅੱਗੇ ਹੈਗਾ ਕਰ ਇਕੱਠਾ ਟੈਕਸ ਇਕੱਠਾ ਕਰਨ ਵਾਲਿਆਂ ਨੂੰ ਇਹ ਹੁਕਮ ਦਿੱਤਾ ਗਿਆ ਕਿ ਅਨੁਮਾਨਿਤ ਆਮਦਨ ਦਾ ਕੁਝ ਭਾਗ ਵਿੱਤੀ ਸਾਲ ਸਮਾਪਤ ਹੋਣ ਤੋਂ ਪਹਿਲਾਂ ਇਕੱਠਾ ਕਰ ਲੈਣ। ਅਤੇ ਫਿਫਥ ਹੈਗਾ ਸੀ ਸਰਕਾਰ ਦੇ ਖਰਚੇ ਨੂੰ ਘੱਟ ਕਰਨ ਲਈ ਵੀ ਜ਼ਰੂਰੀ ਕਦਮ ਚੁੱਕੇ ਗਏ। ਸਿਕਸਥ ਹੈਗਾ ਸੀ ਪੈਰਿਸ ਦੇ ਇੱਕ ਸ਼ਾਹੂਕਾਰ ਦੀ ਮਦਦ ਨਾਲ ਅਠਾਰਾਂ ਸੌ ਈਸਵੀ ਦੇ ਵਿੱਚ ਬੈਂਕ ਆਫ ਫਰਾਂਸ ਦੀ ਨੀਂਹ ਰੱਖੀ ਗਈ, ਜਿਸ ਦਾ ਉਦੇਸ਼ ਸਰਕਾਰ ਨੂੰ ਸਾਲਾਨਾ ਭੁਗਤਾਨ ਅਤੇ ਕਰਜ਼ੇ ਸੰਬੰਧ ਦੇ ਵਿੱਚ ਸਹੂਲਤਾਂ ਦੇਣਾ ਸੀ। ਮੁਦਰਾ ਪ੍ਰਣਾਲੀ ਨੂੰ ਵੀ ਇਸ ਦੇ ਨਾਲ ਸਥਿਰਤਾ ਪ੍ਰਾਪਤ ਹੋਈ। ਅਠਾਰਾਂ ਸੌ ਤਿੰਨ ਈਸਵੀ ਦੇ ਵਿੱਚ ਇਸ ਬੈਂਕ ਨੂੰ ਨੋਟ ਜਾਰੀ ਕਰਨ ਦਾ ਅਧਿਕਾਰ ਵੀ ਮਿਲ ਗਿਆ। ਅਤੇ ਨੈਪੋਲੀਅਨ ਦੇ ਇਹਨਾਂ ਯਤਨਾਂ ਦੇ ਨਾਲ ਜਿਹੜਾ ਟੈਕਸ ਪ੍ਰਣਾਲੀ ਸੀ, ਉਹਦੀ ਕੁਸ਼ਲਤਾ ਵਧੀ, ਸਰਕਾਰ ਦੀ ਆਮਦਨ ਦੇ ਵਿੱਚ ਵੀ ਵਾਧਾ ਹੋਇਆ। ਸਰਕਾਰ ਨੂੰ ਆਪਣੀ ਅਨੁਮਾਨਿਤ ਆਮਦਨ ਦੇ ਬਾਰੇ ਦੇ ਵਿੱਚ ਜਾਣਕਾਰੀ ਹੋਣ ਲੱਗੀ, ਮਤਲਬ ਕਿ ਕਿੰਨੀ ਕੁ ਉਹਦੀ ਆਮਦਨ ਹੋ ਸਕਦੀ ਹੈ, ਇਹਦੇ ਬਾਰੇ ਸਾਰੀ ਨੌਲੇਜ ਹੋਊਗੀ। ਅੱਗੇ ਹੈਗਾ ਥਰਡ, ਨੈਪੋਲੀਅਨ ਦੇ ਕੋਡ, ਕੋਡਸ ਆਫ ਨੈਪੋਲੀਅਨ। ਪਹਿਲੇ ਕੌਂਸਲ ਦੇ ਰੂਪ ਦੇ ਵਿੱਚ ਨੈਪੋਲੀਅਨ ਦਾ ਪ੍ਰਮੁੱਖ ਸੁਧਾਰ ਫਰਾਂਸ ਲਈ ਪੰਜ ਕਾਨੂੰਨੀ ਗ੍ਰੰਥ ਤਿਆਰ ਕਰਨਾ ਸੀ। ਇਹਨਾਂ ਦੇ ਵਿੱਚ ਸਿਵਲ ਕੋਡ, ਜਿਸ ਨੂੰ ਕੋਡ ਨੈਪੋਲੀਅਨ ਵੀ ਕਿਹਾ ਜਾਂਦਾ, ਬਹੁਤ ਪ੍ਰਸਿੱਧ ਹੈ। ਅਤੇ ਨੈਪੋਲੀਅਨ ਨੂੰ ਆਪਣੀ ਇਸ ਸਫਲਤਾ 'ਤੇ ਬੜਾ ਮਾਣ ਸੀ ਅਤੇ ਉਸਨੇ ਇਸ ਇੱਕ ਵਾਰ ਇਹ ਸ਼ਬਦ ਕਿਹਾ ਸੀ ਕਿ ਮੇਰਾ ਅਸਲੀ ਗੌਰਵ ਚਾਲੀ ਯੁੱਧਾਂ ਨੂੰ ਜਿੱਤਣ ਦੇ ਵਿੱਚ ਨਹੀਂ, ਉਹ ਤਾਂ ਸਿਵਲ ਕੋਡ ਦੇ ਵਿੱਚ ਆ। ਇਹ ਮੇਰੀ ਅਜਿਹੀ ਸਫਲਤਾ ਜੋ ਅਮਰ ਰਹੂਗੀ। ਫਰਾਂਸ ਦੀ ਰਾਜ ਕ੍ਰਾਂਤੀ ਤੋਂ ਪਹਿਲਾਂ ਦੇਸ਼ ਦੇ ਵਿੱਚ ਬਹੁਤ ਤਰ੍ਹਾਂ ਦੇ ਕਾਨੂੰਨ ਪ੍ਰਚਲਿਤ ਸੀ, ਜਿਨ੍ਹਾਂ ਦੇ ਕਾਰਨ ਜਨਤਾ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਆਉਂਦੀਆਂ ਸੀ। ਡਾਇਰੈਕਟਰੀ ਨੇ ਕਾਨੂੰਨ ਸੰਬੰਧੀ ਇਸ ਅਵਿਵਸਥਾ ਨੂੰ ਦੂਰ ਕਰਨ ਲਈ ਕੁਝ ਉਪਯੋਗੀ ਕਦਮ ਚੁੱਕੇ ਸੀ, ਪਰੰਤੂ ਉਹਨਾਂ ਨੂੰ ਇਹ ਕੰਮ ਪੂਰਾ ਕਰਨਾ ਮਤਲਬ ਕਿ ਉਹਨਾਂ ਦੀ ਕਿਸਮਤ ਦੇ ਵਿੱਚ ਨਹੀਂ ਸੀ। ਨੈਪੋਲੀਅਨ ਨੇ ਪਹਿਲਾਂ ਕੌਂਸਲ ਬਣਦੇ ਹੀ ਦੇਸ਼ ਦੇ ਪ੍ਰਮੁੱਖ ਕਾਨੂੰਨਦਾਨਾਂ ਦੀ ਇੱਕ ਕਮੇਟੀ ਅਠਾਰਾਂ ਸੌ ਈਸਵੀ ਦੇ ਵਿੱਚ ਨਿਯੁਕਤ ਕੀਤੀ ਅਤੇ ਉਸਨੂੰ ਛੇ ਮਹੀਨੇ ਦੇ ਅੰਦਰ ਕਾਨੂੰਨ ਦਾ ਜ਼ਾਬਤਾ ਤਿਆਰ ਕਰਨ ਦਾ ਔਡਰ ਦਿੱਤਾ। ਅਤੇ ਉਸਨੇ ਇਸ ਕਮੇਟੀ ਦੀਆਂ ਸਤਾਸੀ ਬੈਠਕਾਂ ਦੇ ਵਿੱਚੋਂ ਪੈਂਤੀ ਦੇ ਵਿੱਚ ਖੁਦ ਜਿਹੜਾ ਕਿ ਹਿੱਸਾ ਲਿਆ ਅਤੇ ਉਸ ਦੀਆਂ ਇਹਨਾਂ ਕੋਸ਼ਿਸ਼ਾਂ ਦੇ ਫਲਸਰੂਪ ਸਿਵਲ ਕੋਡ ਜਾਂ ਆਪਾਂ ਕਹਿ ਸਕਦੇ ਹਾਂ ਕੋਡ ਨੈਪੋਲੀਅਨ ਤਿਆਰ ਹੋਇਆ, ਜਿਸ ਨੂੰ ਅਠਾਰਾਂ ਸੌ ਚਾਰ ਈਸਵੀ ਦੇ ਵਿੱਚ ਲਾਗੂ ਕੀਤਾ ਗਿਆ। ਨੈਪੋਲੀਅਨ ਦੇ ਇਸ ਕੋਡ ਦੇ ਵਿੱਚ ਨਾਗਰਿਕ ਅਧਿਕਾਰਾਂ, ਵਿਆਹ, ਤਲਾਕ, ਵਿਰਾਸਤ, ਇਹਨਾਂ ਸਾਰੇ ਵਿਸ਼ਿਆਂ ਨਾਲ ਸੰਬੰਧਿਤ ਜਿਹੜੇ ਕਾਨੂੰਨਾਂ ਦਾ ਵਰਣਨ ਸੀ। ਇਸ ਤੋਂ ਇਲਾਵਾ ਫਰਾਂਸ ਦੇ ਨਾਗਰਿਕਾਂ ਨੂੰ ਕਾਨੂੰਨ ਦੇ ਸਾਹਮਣੇ ਸਮਾਨਤਾ ਦਿੱਤੀ ਗਈ, ਨਾਗਰਿਕਾਂ ਨੂੰ ਧਾਰਮਿਕ ਸੁਤੰਤਰਤਾ ਪ੍ਰਾਪਤ ਹੋਈ, ਆਪਣੀ ਇੱਛਾ ਅਨੁਸਾਰ ਕੰਮ ਕਰਨ, ਧੰਦਾ ਕਰਨ ਦਾ ਅਧਿਕਾਰ ਵੀ ਮਿਲਿਆ। ਇਸ ਤਰ੍ਹਾਂ ਦੇਸ਼ ਦੇ ਵਿੱਚ ਇੱਕ ਨਵੀਂ ਕਾਨੂੰਨੀ ਵਿਵਸਥਾ ਦਾ ਗਠਬੰਧਨ ਕੀਤਾ ਗਿਆ। ਹੁਣ ਬੱਚਿਆਂ ਦੇ ਲਈ ਪਿਤਾ ਅਤੇ ਪਤਨੀ ਦੇ ਲਈ ਪਤੀ ਦਾ ਹੁਕਮ ਮੰਨਣਾ ਜ਼ਰੂਰੀ ਹੋ ਗਿਆ। ਪਰਿਵਾਰਕ ਏਕਤਾ ਨੂੰ ਬਣਾਈ ਰੱਖਣ ਲਈ ਤਲਾਕ ਦੀ ਵਿਧੀ ਕਠੋਰ ਕਰ ਦਿੱਤੀ ਗਈ। ਪਰਿਵਾਰ ਦੇ ਮੁਖੀ ਨੂੰ ਪਰਿਵਾਰ ਦੀ ਸੰਪਤੀ ਦਾ ਮਾਲਕ ਮੰਨਿਆ ਗਿਆ ਅਤੇ ਉਹ ਆਪਣੀ ਸੰਪਤੀ ਦੀ ਕਿਸੇ ਵੀ ਢੰਗ ਨਾਲ ਵੰਡ ਕਰ ਸਕਦਾ ਸੀ। ਨੈਪੋਲੀਅਨ ਦਾ ਦੂਜਾ ਕੋਡ ਕਾਰਜਵਿਧੀ ਸੰਬੰਧੀ ਕੋਡ ਸੀ। ਇਸ ਦੇ ਵਿੱਚ ਦੀਵਾਨੀ ਮੁਕੱਦਮਿਆਂ ਨੂੰ ਆਪਸੀ ਸਮਝੌਤਿਆਂ ਰਾਹੀਂ ਨਿਪਟਾਉਣ ਦੀ ਸਲਾਹ ਦਿੱਤੀ ਗਈ। ਨੈਪੋਲੀਅਨ ਦਾ ਤੀਜਾ ਕੋਡ ਸੀ ਫੌਜਦਾਰੀ ਕਾਰਜਵਿਧੀ ਸੰਬੰਧੀ ਕੋਡ। ਇਸ ਵਿੱਚ ਫੌਜਦਾਰੀ ਮੁਕੱਦਮਿਆਂ ਬਾਰੇ ਜਾਣਕਾਰੀ ਦਿੱਤੀ ਗਈ ਸੀ। ਚੌਥਾ ਕੋਡ ਸੀ ਉਹਦਾ ਵਪਾਰੀ ਕੋਡ। ਇਹ ਵਪਾਰ ਅਤੇ ਵਪਾਰਿਕ ਨਿਯਮਾਂ ਨਾਲ ਸੰਬੰਧਿਤ ਸੀ। ਪੰਜਵਾਂ ਕੋਡ ਸੀ ਦੰਡ ਕੋਡ। ਇਸ ਦੇ ਵਿੱਚ ਅਪਰਾਧੀਆਂ ਨੂੰ ਦਿੱਤੇ ਜਾਣ ਵਾਲੀਆਂ ਸਜ਼ਾਵਾਂ ਸੀ ਅਤੇ ਇਸ ਵਿੱਚ ਜਿਊਰੀ ਪ੍ਰਥਾ ਦਾ ਸਮਰਥਨ ਕੀਤਾ ਗਿਆ। ਨੈਪੋਲੀਅਨ ਦੇ ਲੋਕਾਂ ਨੈਪੋਲੀਅਨ ਲੋਕਾਂ ਨੂੰ ਸਸਤਾ ਨਿਆਂ ਦੇਣ ਦੇ ਹੱਕ ਦੇ ਵਿੱਚ ਸੀ। ਮਤਲਬ ਕਿ ਪੰਜ ਜਿਹੜੇ ਕਿ ਇਹ ਕੋਡ ਦਿੱਤੇ ਗਏ ਸੀ, ਠੀਕ ਹੈ। ਪਹਿਲੇ ਦੇ ਵਿੱਚ ਤਾਂ ਇਹ ਸੀ ਸਾਰਾ ਕਿ ਆਪਣਾ ਇਹ ਨਾਗਰਿਕਾਂ ਨੂੰ ਅਧਿਕਾਰ, ਵਿਆਹ, ਤਲਾਕ, ਵਿਰਾਸਤ ਸੰਬੰਧੀ ਸੀ। ਦੂਜਾ ਸੀ ਕਾਰਜ ਵਿਧੀ, ਠੀਕ ਹੈ, ਜਿਹਦੇ ਵਿੱਚ ਦੀਵਾਨੀ ਮੁਕੱਦਮੇ ਸੀ। ਤੀਜਾ ਸੀ ਫੌਜਦਾਰੀ ਮੁਕੱਦਮਿਆਂ ਵਾਲਾ, ਚੌਥਾ ਸੀ ਵਪਾਰ ਸੰਬੰਧੀ, ਪੰਜਵਾਂ ਸੀ ਦੰਡ ਸੰਬੰਧੀ। ਹਾਂਜੀ, ਅੱਗੇ ਹੈਗਾ ਨਿਆਂ ਸੰਬੰਧੀ ਸੁਧਾਰ, ਜੁਡੀਸ਼ੀਅਲ ਰਿਫੋਰਮਸ। ਨੈਪੋਲੀਅਨ ਨੇ ਦੇਸ਼ ਦੀ ਨਿਆਂ ਪ੍ਰਣਾਲੀ ਦੇ ਵਿੱਚ ਵੀ ਸੁਧਾਰ ਕੀਤੇ। ਉਹਨੇ ਅਠਾਰਾਂ ਮਾਰਚ ਅਠਾਰਾਂ ਸੌ ਈਸਵੀ ਦੇ ਦਿਨ ਇੱਕ ਕਾਨੂੰਨ ਪਾਸ ਕੀਤਾ ਗਿਆ, ਜਿਸ ਦੁਆਰਾ ਹਰੇਕ ਜ਼ਿਲ੍ਹੇ ਵਿੱਚ ਦੀਵਾਨੀ ਅਦਾਲਤਾਂ ਦੀ ਸਥਾਪਨਾ ਹੋਈ। ਸੈਕਿੰਡ ਸੀ ਦੋ ਜਾਂ ਤਿੰਨ ਪ੍ਰਾਂਤਾਂ ਲਈ ਕੋਰਟ ਆਫ ਅਪੀਲ ਸਥਾਪਿਤ ਕੀਤਾ ਗਿਆ। ਥਰਡ ਸੀ ਹਰੇਕ ਪ੍ਰਾਂਤ ਵਿੱਚ ਫੌਜਦਾਰੀ ਅਦਾਲਤ ਦੀ ਵਿਵਸਥਾ ਕੀਤੀ ਗਈ। ਇੱਕ ਸਰਵਉੱਚ ਅਦਾਲਤ ਵੀ ਸਥਾਪਿਤ ਦੀ ਵੀ ਸਥਾਪਨਾ ਕੀਤੀ ਗਈ। ਸਥਾਨਕ ਨਿਆਂ ਅਧਿਕਾਰੀਆਂ ਅਤੇ ਸਰਵਉੱਚ ਅਦਾਲਤ ਦੇ ਜੱਜਾਂ ਨੂੰ ਛੱਡ ਕੇ ਬਾਕੀ ਸਭ ਦੀ ਨਿਯੁਕਤੀ ਨੈਪੋਲੀਅਨ ਨੇ ਕੀਤੀ। ਚੌਥਾ ਸੀ ਹਰੇਕ ਅਦਾਲਤ ਦੇ ਨਾਲ ਇੱਕ ਸਰਕਾਰੀ ਕਮਿਸ਼ਨਰ ਨਿਯੁਕਤ ਕੀਤਾ ਗਿਆ, ਜਿਹਦਾ ਕੰਮ ਮੁਕੱਦਮੇ ਦੇ ਵਿੱਚ ਸਰਕਾਰ ਦੇ ਪੱਖ ਨੂੰ ਪੇਸ਼ ਕਰਨਾ ਸੀ। ਇੰਟਰਸਟਿੰਗ ਗੱਲ ਇਹ ਸੀ ਕਿ ਨਿਆਂ ਦੇ ਖੇਤਰ ਦੇ ਵਿੱਚ ਇਸਤਰੀਆਂ ਨੂੰ ਪੁਰਸ਼ਾਂ ਦੇ ਬਰਾਬਰ ਅਧਿਕਾਰ ਅਤੇ ਸਹੂਲਤਾਂ ਪ੍ਰਾਪਤ ਨਹੀਂ ਸਨ। ਇਸ ਤੋਂ ਇਲਾਵਾ ਸਜ਼ਾਵਾਂ ਵੀ ਬਹੁਤ ਆਦਿ ਵੀ ਬਹੁਤ ਸਖਤ ਸੀ। ਅੱਗੇ ਹੈਗਾ ਸਿੱਖਿਆ ਸੰਬੰਧੀ ਸੁਧਾਰ, ਐਜੂਕੇਸ਼ਨਲ ਰਿਫੋਰਮਸ। ਫਰਾਂਸ ਦੀ ਰਾਜ ਕ੍ਰਾਂਤੀ ਦੇ ਦੌਰਾਨ ਪ੍ਰਚਲਿਤ ਸਿੱਖਿਆ ਪ੍ਰਣਾਲੀ ਅਸਤ ਵਿਅਸਤ ਹੋ ਗਈ ਸੀ। ਰਾਸ਼ਟਰੀ ਸਭਾ ਅਤੇ ਰਾਸ਼ਟਰੀ ਸੰਮੇਲਨਾਂ ਦੇ ਮੈਂਬਰ ਜਨ ਸਧਾਰਨ ਨੂੰ ਸਿੱਖਿਆ ਦੇਣ ਦੇ ਪੱਖ ਦੇ ਵਿੱਚ ਸਨ, ਪਰੰਤੂ ਉਹਨਾਂ ਨੇ ਇਸ ਦਿਸ਼ਾ ਦੇ ਵਿੱਚ ਕੋਈ ਵਧੀਆ ਕਦਮ ਨਹੀਂ ਸੀ ਚੁੱਕਿਆ। ਦੇਸ਼ ਦੇ ਵੱਡੇ ਵੱਡੇ ਨਗਰਾਂ ਵਿੱਚ ਲਗਭਗ ਸੌ ਸੈਂਟਰਲ ਸਕੂਲ ਜ਼ਰੂਰ ਸਥਾਪਿਤ ਹੋਏ ਸੀ। ਸਿੱਖਿਆ ਦੇ ਸੰਬੰਧ ਵਿੱਚ ਨੈਪੋਲੀਅਨ ਦੇ ਕੁਛ ਨਿਸ਼ਚਿਤ ਵਿਚਾਰ ਸੀ, ਜਿਵੇਂ ਉਹ ਸਿੱਖਿਆ ਦੇਣ ਦਾ ਕੰਮ ਚਰਚ ਨੂੰ ਸੌਂਪਣ ਦੇ ਵਿਰੁੱਧ ਸੀ। ਉਹ ਇਸ ਖੇਤਰ ਦੇ ਵਿੱਚ ਸਰਕਾਰੀ ਕੰਟਰੋਲ ਨੂੰ ਮਜ਼ਬੂਤ ਕਰਨਾ ਚਾਹੁੰਦਾ ਸੀ ਅਤੇ ਉਹ ਸਿੱਖਿਆ ਦਾ ਮੁੱਖ ਉਦੇਸ਼ ਨੌਜਵਾਨਾਂ ਨੂੰ ਰਾਜ ਸੇਵਾਵਾਂ ਲਈ ਤਿਆਰ ਕਰਨਾ, ਮੁਟਿਆਰਾਂ ਨੂੰ ਕਰਤੱਵ ਪਾਲਣ ਅਤੇ ਆਗਿਆਕਾਰੀ ਪਤਨੀਆਂ ਬਣਾਉਣਾ ਚਾਹੁੰਦਾ ਮੰਨਦਾ ਸੀ ਅਤੇ ਉਸਦਾ ਇਹ ਵਿਸ਼ਵਾਸ ਸੀ ਕਿ ਸਕੂਲਾਂ ਵਿੱਚ ਧਾਰਮਿਕ ਅਤੇ ਸੈਨਿਕ ਸਿੱਖਿਆ ਦਾ ਉਚਿਤ ਸਥਾਨ ਹੋਣਾ ਚਾਹੀਦਾ। ਉਹ ਸਿੱਖਿਆ ਨੂੰ ਰਾਸ਼ਟਰ ਦੀ ਉੱਨਤੀ ਲਈ ਜ਼ਰੂਰੀ ਮੰਨਦਾ ਸੀ। ਇਸ ਲਈ ਆਪਣੇ ਇਹਨਾਂ ਵਿਚਾਰਾਂ ਤੋਂ ਪ੍ਰੇਰਿਤ ਹੋ ਕੇ ਨੈਪੋਲੀਅਨ ਨੇ ਸਿੱਖਿਆ ਦੇ ਖੇਤਰ ਦੇ ਵਿੱਚ ਜਿਹੜੇ ਕਿ ਕਦਮ ਚੁੱਕੇ ਸੀ। ਹਰੇਕ ਕਮਿਊਨ ਵਿੱਚ ਪ੍ਰਾਇਮਰੀ ਸਿੱਖਿਆ ਦੇ ਕੇਂਦਰ ਖੋਲ੍ਹੇ ਗਏ। ਇਸ ਨੂੰ ਪ੍ਰੀਫੈਕਟ ਅਤੇ ਉਪ ਪ੍ਰੀਫੈਕਟ ਦੇ ਅਧੀਨ ਰੱਖਿਆ ਗਿਆ। ਹੁਣ ਦੇਖੋ, ਹੁਣ ਕਮਿਊਨ ਕਿਹਨੂੰ ਕਿਹਾ ਗਿਆ ਸੀ? ਮੈਂ ਤੁਹਾਨੂੰ ਸਟਾਰਟਿੰਗ 'ਚ ਦੱਸਿਆ ਸੀ, ਹੈ ਨਾ, ਜਦੋਂ ਇਹਨਾਂ ਨੇ, ਦੇਖੋ, ਹਾਂਜੀ, ਡਿਪਾਰਟਮੈਂਟ ਪ੍ਰਾਂਤ ਨੂੰ ਕਹਿੰਦੇ ਸੀ, ਕੈਂਟਨ ਜ਼ਿਲ੍ਹਾ, ਠੀਕ ਹੈ, ਕਮਿਊਨ ਸੀ ਤਹਿਸੀਲ ਦੇ ਵਿੱਚ। ਸੈਕਿੰਡ ਸੀ, ਉਸਨੇ ਅਧਿਆਤਮਕ ਅਤੇ ਗ੍ਰਾਮਰ ਸਕੂਲਾਂ ਦੀ ਸਥਾਪਨਾ ਕੀਤੀ ਅਤੇ ਸਾਰੇ ਸ਼ਹਿਰ, ਪ੍ਰਸਿੱਧ ਸ਼ਹਿਰਾਂ ਵਿੱਚ ਲੇਸੀ ਨਾਂ ਦੇ ਹਾਈ ਸਕੂਲ ਖੋਲ੍ਹੇ ਗਏ। ਇਹਨਾਂ ਸਕੂਲਾਂ ਨੂੰ ਸਰਕਾਰੀ ਨਿਯੰਤਰਣ ਹੇਠ ਰੱਖਿਆ ਗਿਆ, ਲੈਸੀ। ਫੋਰਥ ਸੀ, ਸੈਕੰਡਰੀ ਸਕੂਲਾਂ ਦਾ ਪੁਨਰਗਠਨ ਕੀਤਾ ਗਿਆ। ਫਿਫਥ, ਸੈਨਿਕਾਂ ਦੀ ਸਿਖਲਾਈ ਲਈ ਸੈਨਿਕ ਸਕੂਲ ਵੀ ਸ਼ੁਰੂ ਕੀਤੇ ਗਏ। ਅੱਗੇ ਹੈਗਾ ਸਿਕਸਥ, ਅਧਿਆਪਕਾਂ ਨੂੰ ਸਿਖਲਾਈ ਦੇਣ ਲਈ ਨੋਰ ਨੋਰਮਲ ਸਕੂਲਾਂ ਦੀ ਸਥਾਪਨਾ ਕੀਤੀ ਗਈ। ਨੰਬਰ ਸੈਵਨਥ, ਉੱਚ ਸਿੱਖਿਆ ਦੇ ਉਦੇਸ਼ ਨਾਲ ਨੈਪੋਲੀਅਨ ਨੇ ਅਠਾਰਾਂ ਸੌ ਅੱਠ ਈਸਵੀ ਦੇ ਵਿੱਚ ਫਰਾਂਸ ਵਿਖੇ ਅੰਪੀਰੀਅਲ ਯੂਨੀਵਰਸਿਟੀ ਦੀ ਸਥਾਪਨਾ ਕੀਤੀ। ਨੰਬਰ ਅੱਠ, ਗਰੀਬ ਅਤੇ ਹੁਸ਼ਿਆਰ ਵਿਦਿਆਰਥੀਆਂ ਲਈ ਵਜ਼ੀਫੇ ਦਾ ਪ੍ਰਬੰਧ ਕੀਤਾ ਗਿਆ। ਅੱਗੇ ਹੈਗੇ ਨੇ ਧਾਰਮਿਕ ਸੁਧਾਰ ਅਤੇ ਪੋਪ ਦੇ ਨਾਲ ਸਮਝੌਤਾ ਅਠਾਰਾਂ ਸੌ ਇੱਕ ਦੇ ਵਿੱਚ, ਰਿਲੀਜੀਅਸ ਰਿਫਾਰਮਸ। ਹਾਂਜੀ, ਕ੍ਰਾਂਤੀ ਦੇ ਬਾਅਦ ਕੈਥੋਲਿਕ ਸੰਪਰਦਾਇ ਦੇ ਬਹੁਤ ਸਾਰੇ ਪਾਦਰੀ ਅਤੇ ਅਨੁਯਾਈ ਰਾਜ ਤੋਂ ਅਪਰਸੰਨ ਸੀ, ਖੁਸ਼ ਨਹੀਂ ਸੀ ਉਹ। ਨੈਪੋਲੀਅਨ ਇੱਕ ਸੂਝ-ਬੂਝ ਵਾਲਾ ਸ਼ਾਸਕ ਸੀ। ਰਾਜ ਸੱਤਾ ਪ੍ਰਾਪਤ ਕਰਨ ਦੇ ਜਲਦ ਬਾਅਦ ਹੀ ਉਹਨੇ ਇਹ ਮਹਿਸੂਸ ਕੀਤਾ ਕਿ ਉਹਨੂੰ ਆਪਣੀ ਸਥਿਤੀ ਨੂੰ ਮਜ਼ਬੂਤ ਬਣਾਉਣ ਲਈ ਕੈਥੋਲਿਕ ਧਰਮ ਦੇ ਅਨੁਯਾਈਆਂ ਅਤੇ ਉਹਨਾਂ ਦੇ ਸ਼੍ਰੋਮਣੀ ਪੋਪ ਦੀ ਸਦਭਾਵਨਾ ਪ੍ਰਾਪਤ ਕਰਨੀ ਚਾਹੀਦੀ ਹੈ। ਅਜਿਹਾ ਕਰਨ ਨਾਲ ਉਸਦੀ ਸਥਿਤੀ ਮਜ਼ਬੂਤ ਹੋਊਗੀ। ਇਸ ਤੋਂ ਇਲਾਵਾ ਬੁਰਬੋ ਰਾਜਵੰਸ਼ ਦੇ ਮੈਂਬਰਾਂ ਨੂੰ ਵੀ ਪਾਦਰੀ ਵਰਗ ਦਾ ਸਮਰਥਨ ਪ੍ਰਾਪਤ ਨਹੀਂ ਰਹੇਗਾ। ਨੈਪੋਲੀਅਨ ਦੇ ਪੋਪ ਪੀਅਸ ਸੱਤਵੇਂ ਦੇ ਨਾਲ ਗਿਆ ਸੋਲਾਂ ਜੁਲਾਈ ਅਠਾਰਾਂ ਸੌ ਇੱਕ ਦੇ ਵਿੱਚ ਇੱਕ ਸਮਝੌਤਾ ਕੀਤਾ ਗਿਆ। ਇਸ ਦੇ ਅਨੁਸਾਰ ਕੈਥੋਲਿਕ ਧਰਮ ਨੂੰ ਰਾਜ ਧਰਮ ਤਾਂ ਨਹੀਂ, ਬਲਕਿ ਫਰਾਂਸ ਦੀ ਜ਼ਿਆਦਾਤਰ ਜਨਤਾ ਦਾ ਧਰਮ ਸਵੀਕਾਰ ਕੀਤਾ ਗਿਆ। ਸੈਕਿੰਡ, ਕ੍ਰਾਂਤੀ ਦੇ ਦੌਰਾਨ ਜਿਨ੍ਹਾਂ ਲੋਕਾਂ ਨੇ ਚਰਚ ਦੀਆਂ ਭੂਮੀਆਂ ਖਰੀਦੀਆਂ ਸੀ, ਉਹਨਾਂ ਦੇ ਭੂਮੀ ਸੰਬੰਧੀ ਅਧਿਕਾਰ ਨੂੰ ਪੋਪ ਨੇ ਸਵੀਕਾਰ ਕਰ ਲਿਆ। ਨੰਬਰ ਥਰਡ, ਨੈਪੋਲੀਅਨ ਨੇ ਚਰਚ ਦੇ ਉੱਚ ਪੁਰੋਹਿਤਾਂ ਦੀ ਨਿਯੁਕਤੀ ਕਰਨੀ ਅਤੇ ਇਨ ਫਿਰ ਇਹਨਾਂ ਪੁਰੋਹਿਤਾਂ ਨੇ ਹੇਠਲੇ ਪੱਧਰ ਦੇ ਪਾਦਰੀਆਂ ਨੂੰ ਨਿਯੁਕਤ ਕਰਨਾ ਸੀ। ਇਹਨਾਂ ਸਭ ਦੀਆਂ ਨਿਯੁਕਤੀਆਂ ਲਈ ਪੋਪ ਦੀ ਮਨਜ਼ੂਰੀ ਲਈ ਜਾਣੀ ਸੀ। ਨੰਬਰ ਫੋਰਥ ਹੈਗਾ, ਸਾਰੇ ਪਾਦਰੀਆਂ ਨੂੰ ਰਾਜ ਵੱਲੋਂ ਤਨਖਾਹ ਦੇਣ ਦੀ ਵਿਵਸਥਾ ਕੀਤੀ ਗਈ, ਪਰੰਤੂ ਹਰੇਕ ਪਾਦਰੀ ਨੂੰ ਸਰਕਾਰ ਦੇ ਰਾਜ ਪ੍ਰਤੀ ਸਰਕਾਰ ਦੇ ਪ੍ਰਤੀ ਰਾਜ ਭਗਤ ਰਹਿਣ ਦੀ ਕਸਮ ਲੈਣੀ ਜ਼ਰੂਰੀ ਸੀ। ਫਿਫਥ ਹੈਗਾ, ਫਰਾਂਸ ਵਿੱਚ ਰਹਿਣ ਵਾਲੇ ਸਾਰੇ ਲੋਕਾਂ ਨੂੰ ਧਾਰਮਿਕ ਸੁਤੰਤਰਤਾ ਦਿੱਤੀ ਗਈ।
ਇਹ ਸਮਝੌਤਾ ਮੂਲ ਰੂਪ ਦੇ ਵਿੱਚ ਨੈਪੋਲੀਅਨ ਦੀ ਜਿੱਤ ਸੀ। ਕੈਥੋਲਿਕ ਚਰਚ ਨੂੰ ਇਸ ਦੁਆਰਾ ਕੇਵਲ ਤਿੰਨ ਲਾਭ ਹੀ ਹੋਏ। ਪਹਿਲਾ, ਪਾਦਰੀ ਵਰਗ ਨੂੰ ਰਾਜ ਵੱਲੋਂ ਤਨਖਾਹਾਂ ਮਿਲਣ ਲੱਗੀਆਂ। ਦੂਜਾ, ਫਰਾਂਸ ਵਿੱਚ ਫਿਰ ਤੋਂ ਕੈਥੋਲਿਕ ਧਰਮ ਮੰਨਣ ਵਾਲਿਆਂ ਨੂੰ ਪੂਜਾ ਪਾਠ ਦੀਆਂ ਸਹੂਲਤਾਂ ਮਿਲੀਆਂ। ਤੀਜਾ, ਪੋਪ ਦੇ ਪਦ ਨੂੰ ਫਰਾਂਸ ਦੀ ਸਰਕਾਰ ਤੋਂ ਮਾਨਤਾ ਮਿਲ ਗਈ। ਅਸਲ ਵਿੱਚ ਨੈਪੋਲੀਅਨ ਨੇ ਆਪਣੇ ਸਵਾਰਥੀ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪੋਪ ਦੇ ਨਾਲ ਸਮਝੌਤਾ ਕੀਤਾ ਸੀ। ਹਾਂਜੀ, ਅੱਗੇ ਹੈਗਾ ਲੀਜ਼ਨ ਆਫ ਆਨਰ ਦੀ ਵਿਵਸਥਾ। ਹਾਂਜੀ, ਰਾਸ਼ਟਰੀ ਸੰਮੇਲਨ ਨੇ ਸਮਾਨਤਾ ਦੇ ਸਿਧਾਂਤ ਦਾ ਪਾਲਣ ਕਰਦੇ ਹੋਏ ਸਭ ਸਨਮਾਨ ਚਿੰਨ੍ਹ ਸਮਾਪਤ ਕਰ ਦਿੱਤੇ, ਪਰੰਤੂ ਨੈਪੋਲੀਅਨ ਦਾ ਇਹ ਵਿਸ਼ਵਾਸ ਸੀ ਕਿ ਉਸ ਦੇ ਦੇਸ਼ ਵਾਸੀਆਂ ਵਿੱਚ ਸੁਭਾਅ ਤੋਂ ਹੀ ਸਨਮਾਨ ਚਿੰਨ੍ਹ ਪ੍ਰਾਪਤ ਕਰਨ ਦੀ ਤੀਬਰ ਇੱਛਾ। ਇਸ ਲਈ ਉਹਨੇ ਅਠਾਰਾਂ ਸੌ ਦੋ ਈਸਵੀ ਦੇ ਵਿੱਚ ਲੀਜ਼ਨ ਆਫ ਆਨਰ ਨਾਂ ਦੀ ਸਨਮਾਨ ਸੂਚਕ ਪਰ ਉਪਾਧੀ ਸ਼ੁਰੂ ਕੀਤੀ ਅਤੇ ਇਹ ਸੈਨਿਕ ਅਤੇ ਅਸੈਨਿਕ ਅਧਿਕਾਰੀਆਂ ਨੂੰ ਅਸਧਾਰਨ ਵੀਰਤਾ, ਯੋਗਤਾ, ਚਰਿੱਤਰਕ ਗੁਣਾਂ ਦਾ ਪ੍ਰਦਰਸ਼ਨ ਕਰਨ ਦੇ ਲਈ ਦਿੱਤੀ ਜਾਂਦੀ ਸੀ। ਨੈਪੋਲੀਅਨ ਇਸ ਸਨਮਾਨ ਚਿੰਨ੍ਹ ਨੂੰ ਸਮਾਨਤਾ ਦੇ ਅਧਿਕਾਰ ਦੇ ਵਿਰੁੱਧ ਨਹੀਂ ਮੰਨਦਾ ਸੀ, ਪਰੰ ਕਿਉਂਕਿ ਕੋਈ ਵੀ ਵਿਅਕਤੀ ਆਪਣੀ ਯੋਗਤਾ ਦੇ ਆਧਾਰ 'ਤੇ ਪ੍ਰਾਪਤ ਕਰ ਸਕਦਾ ਸੀ ਅਤੇ ਇਹ ਉਪਾਧੀ ਜੱਦੀ ਵੀ ਨਹੀਂ ਸੀ। ਅੱਗੇ ਹੈਗਾ ਜਨ ਹਿੱਤਕਾਰੀ ਕੰਮ। ਹਾਂਜੀ, ਪਬਲਿਕ ਵਰਕਸ। ਨੈਪੋਲੀਅਨ ਨੇ ਇਹਨਾਂ ਪੰਜ ਸਾਲਾਂ ਵਿੱਚ ਕੁਛ ਜਨ ਹਿੱਤਕਾਰੀ ਕੰਮ ਵੀ ਕੀਤੇ। ਉਸਨੇ ਦੇਸ਼ ਦੇ ਵਿੱਚ ਸੜਕਾਂ, ਪੁਲਾਂ ਦਾ ਨਿਰਮਾਣ ਕਰਵਾਇਆ, ਨਹਿਰਾਂ ਵੀ ਖੁਦਵਾਈਆਂ, ਵੱਡੇ ਵੱਡੇ ਨਗਰਾਂ ਨੂੰ ਸੁੰਦਰ ਬਣਵਾਉਣ ਦੇ ਲਈ ਸੜਕਾਂ ਦੇ ਦੋਨਾਂ ਪਾਸੇ ਦਰੱਖਤ ਲਗਵਾਏ। ਪੈਰਿਸ ਨੂੰ ਸੁੰਦਰ ਬਣਾਉਣ ਦੇ ਲਈ ਤਾਂ ਵਿਸ਼ੇਸ਼ ਕਦਮ ਚੁੱਕੇ ਗਏ। ਇਟਲੀ ਅਤੇ ਮਿਸਰ ਦੀਆਂ ਸੈਨਿਕ ਮੁਹਿੰਮਾਂ ਵਿੱਚ ਪ੍ਰਾਪਤ ਚਿੱਤਰਾਂ, ਮੂਰਤੀਆਂ ਅਤੇ ਕਲਾਕ੍ਰਿਤੀਆਂ ਨਾਲ ਰਾਜਧਾਨੀ ਵਿੱਚ ਸਥਿਤ ਲੂਵੇਰ ਨਾਂ ਦੇ ਅਜਾਇਬ ਘਰ ਨੂੰ ਸਜਾਇਆ ਗਿਆ। ਪੈਰਿਸ ਦੇ ਵਿੱਚ ਅਨੇਕਾਂ ਮਹਿਲਾਂ, ਸਮਾਰਕਾਂ ਦਾ ਨਿਰਮਾਣ ਕਰਵਾਇਆ ਗਿਆ। ਇਸ ਨਾਲ ਪੈਰਿਸ ਦੀ ਚਮਕ ਦਮਕ ਦੇ ਵਿੱਚ ਅਸਧਾਰਨ ਵਾਧਾ ਹੋਇਆ ਅਤੇ ਉਸਨੇ ਜਨਤਾ ਲਈ ਅਨੇਕਾਂ ਲਾਇਬ੍ਰੇਰੀਆਂ ਵੀ ਖੋਲ੍ਹੀਆਂ। ਅੱਗੇ ਹੈਗਾ ਨੈਪੋਲੀਅਨ ਦੇ ਕੰਮਾਂ ਦਾ ਮੁਲਾਂਕਣ, Estimate of the Napoleon's works. Napoleon ਨੇ ਪਹਿਲੇ ਕੌਂਸਲ ਦੇ ਰੂਪ ਦੇ ਵਿੱਚ ਫਰਾਂਸ ਦੇ ਵਿੱਚ ਮਹੱਤਵਪੂਰਨ ਸੁਧਾਰ ਕੀਤੇ। ਸਤਾਰਾਂ ਸੌ ਨੜਿਨਵੇਂ ਦੇ ਵਿੱਚ ਜਦ ਨੈਪੋਲੀਅਨ ਪਹਿਲੇ ਕੌਂਸਲ ਦੇ ਅਹੁਦੇ 'ਤੇ ਬੈਠਿਆ, ਤਾਂ ਉਸ ਸਮੇਂ ਫਰਾਂਸ ਦੀ ਅੰਦਰੂਨੀ ਸਥਿਤੀ ਚੰਗੀ ਨਹੀਂ ਸੀ। ਆਪਣੇ ਪੰਜ ਸਾਲ ਦੇ ਕਾਰਜਕਾਲ ਦੇ ਵਿੱਚ ਨੈਪੋਲੀਅਨ ਨੇ ਬਹੁਤ ਸਾਰੇ ਜਿਹੜੇ ਕਿ ਸੁਧਾਰ, ਬਹੁਤ ਸਾਰੇ ਯਤਨਾਂ ਦੁਆਰਾ ਫਰਾਂਸ ਦੇ ਜਿਹੜੇ ਸੁਧਾਰ ਕੀਤੇ, ਫਰਾਂਸ ਦੇ ਚਿਹਰੇ ਨੂੰ ਇੱਕ ਨਵਾਂ ਨਿਖਾਰ ਦਿੱਤਾ ਅਤੇ ਉਹਨੇ ਪ੍ਰਸ਼ਾਸਨਿਕ, ਆਰਥਿਕ ਨਿਆਂ, ਸਿੱਖਿਆ, ਧਰਮ ਦੇ ਖੇਤਰ ਦੇ ਵਿੱਚ ਕਾਫੀ ਜ਼ਿਆਦਾ ਸੁਧਾਰ ਕੀਤੇ। ਇਸੇ ਕਰਕੇ ਨੈਪੋਲੀਅਨ ਨਾ ਤਾਂ ਕੇਵਲ ਫਰਾਂਸ ਬਲਕਿ ਵਿਸ਼ਵ ਇਤਿਹਾਸ ਵਿੱਚ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਂਦਾ। ਹਾਂਜੀ, ਨੈਕਸਟ ਟੋਪਿਕ ਆਪਾਂ ਨੈਕਸਟ ਵੀਡੀਓ 'ਚ ਲੈ ਕੇ ਆਵਾਂਗੇ। Thanks.